ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ Darshan Singh Nagla ਸਮੂਹ ਸੰਗਤ ਨੂੰ ਬੇਨਤੀ ਕਰਦਾ ਹੈ ਜੀ, ਜਿਹੜੀ ਵੀ ਆਪ ਜੀ ਕੋਲੇ ਪਾਰਟੀਆਂ ਆਉਂਦੀਆਂ, ਜਿਹੜੀ ਵੀ ਪਾਰਟੀ ਦੇ ਉਮੀਦਵਾਰ ਹੁੰਦੇ ਨੇ, ਉਹ ਸਾਰੀ ਸੰਗਤ ਨੂੰ ਇਹੀ ਕਹਿੰਦੇ ਨੇ ਕਿ Darshan Singh Nagla ਨੇ ਸਾਨੂੰ ਸਮਰਥਨ ਦੇ ਦਿੱਤਾ। ਤੇ ਦਾਸ ਦੀ ਸੰਗਤ ਨੂੰ ਬੇਨਤੀ ਹੈ, ਮੈਂ ਆਪ Aazad umidvaar ਚੋਣਾਂ ਲੜ ਰਿਹਾ, ਸੰਗਤ ਨੂੰ ਬੇਨਤੀ ਹੈ, ਮੇਰਾ ਜੀਪ ਦਾ ਨਿਸ਼ਾਨ ਹੈ ਜੀ। ਤੇ ਦੂਜੀ ਬੇਨਤੀ ਇਹ ਆ, ਜਿਹੜੀ ਵੀ ਪਾਰਟੀ ਆਪ ਜੀ ਨੂੰ ਆ ਕੇ ਕਹਿੰਦੀ ਸਮਰਥਨ ਆ, ਮੈਂ ਕਿਸੇ ਨੂੰ ਪਾਰਟੀ ਨੂੰ ਸਮਰਥਨ ਨਹੀਂ ਦਿਆ, ਮੈਂ Aazad umidvaar ਆਪਣੀ ਚੋਣ ਲੜ ਰਿਹਾ ਜੀ, ਠੀਕ ਹੈ ਜੀ। ਦੂਜੀ ਬੇਨਤੀ ਇਹ, ਜਿਹੜੀ ਵੀ ਸੰਗਤ ਜਾਂ ਕੋਈ ਵੀ ਉਮੀਦਵਾਰ ਆਪ ਜੀ ਕੋਲ ਆ ਕੇ ਕਹਿੰਦਾ, ਜਿਹੜੀ ਗੁਰਦੁਆਰਾ ਰਾਤਗੜ੍ਹ ਸਾਹਿਬ ਕਮੇਟੀ ਨੇ ਸਾਨੂੰ ਆਖਿਆ ਸੀ ਗੁਰਦੁਆਰਾ ਸਾਹਿਬ ਮਹਾਰਾਜ ਅੱਗੇ ਬੇਨਤੀ ਕਰ ਲਿਓ ਤੇ ਅਰਦਾਸ ਕਰਕੇ ਆਪਾਂ ਜਿਹੜੀ ਪਰਚੀ ਪਾਉਣੀ ਆ, ਉਹਦੇ Darshan Singh ਨਹੀਂ ਮੰਨਿਆ। ਤੁਸੀਂ ਰਾਤਗੜ੍ਹ ਗੁਰਦੁਆਰਾ ਸਾਹਿਬ ਕਮੇਟੀ ਨੂੰ ਆ ਕੇ ਪੁੱਛ ਸਕਦੇ ਹੋ ਵੀ ਉੱਥੇ ਕਿਹੜੇ ਕਿਹੜੇ ਉਮੀਦਵਾਰ ਦੀ ਸਹਿਮਤੀ ਸੀ। ਤੀਜੇ ਨੰਬਰ ਤੇ ਮੈਂ ਪਹਿਲੇ ਗੁਰਦੁਆਰਾ ਸਾਹਿਬ ਕਮੇਟੀ ਨੂੰ ਆਖਿਆ ਸੀਗਾ, ਜਿੱਥੇ ਸੰਗਤ ਕਹੂਗੀ ਮੈਂ ਉੱਥੇ ਵੀ ਆਪਣੀ ਸਹਿਮਤੀ ਰੱਖਦਾ। ਗੁਰਦੁਆਰਾ ਸਾਹਿਬ ਆ ਕੇ ਜਦੋਂ ਮਰਜ਼ੀ, ਹੁਣ ਵੀ ਅੱਜ ਸਤਾਰਾਂ ਤਰੀਕ ਦੀ ਇਹ ਵੀਡੀਓ ਆ, ਤੁਸੀਂ ਅਠਾਰਾਂ ਤਰੀਕ ਤੱਕ ਜਦੋਂ ਵੀ ਤੁਸੀਂ ਮੈਨੂੰ ਬੁਲਾਓਗੇ, ਜੇ ਪਰਚੀ ਪਾਉਣੀ ਆ, ਮੈਂ ਉੱਥੇ ਹਾਜ਼ਰ ਹੋਊਂਗਾ ਜੀ। ਪਰ ਇਹੀ ਜੀ ਮੈਂ ਅਫਵਾਹ ਨਾ ਫੈਲਾਓ ਵੀ ਉਹ ਉੱਥੇ ਮੁਨਕਰ ਹੋ ਗਿਆ ਜੀ। ਸੰਗਤ ਨੂੰ ਹੁਣ ਵੀ ਬੇਨਤੀ ਕਰਦਾ, ਤੁਸੀਂ ਮੈਨੂੰ ਜਿੱਥੋਂ ਵੀ ਆਓਗੇ, ਜਿੱਥੋਂ ਵੀ ਬੁਲਾ ਕੇ ਮੈਨੂੰ ਸੱਦਣਾ ਚਾਹੁੰਦੇ ਹੋ, ਮੈਂ ਉੱਥੇ ਆ ਕੇ ਪਹੁੰਚਣ ਨੂੰ ਤਿਆਰ ਹਾਂ। ਜੇ ਤੁਸੀਂ ਪਰਚੀ ਪਾਓਗੇ ਮਹਾਰਾਜ ਦੀ ਹਜ਼ੂਰੀ 'ਚ, ਮੈਂ ਉੱਥੇ ਸਹਿਮਤੀ ਹਾਂ ਮੇਰੀ ਚੰਗੇ ਸੰਗਤ ਨਾਲ। ਤੇ ਦੂਜੀ ਹੁਣ ਸੰਗਤ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੀ ਵੀ ਸੰਗਤ ਕੋਲੇ ਇਹ ਵੀਡੀਓ ਪਹੁੰਚਦੀ ਆ, ਸਾਰੀ ਸੰਗਤ ਕੋਲੇ, ਹਲਕਾ ਨਾਰਾਇਣਗੜ੍ਹ ਇਹ ਸੰਗਤ ਕੋਲੇ ਵੀਡੀਓ ਪਹੁੰਚਦੀ ਕਰ ਦਿਓ, ਜਿਨ੍ਹਾਂ ਨੂੰ ਇਹ ਝੂਠ ਸੱਚ ਦਾ ਪਤਾ ਲੱਗ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰਨਾ ਚਾਹੁੰਦਾ, ਮੈਂ Aazad umidvaar ਹਾਂ ਤੇ ਮੇਰਾ ਚੋਣ ਨਿਸ਼ਾਨ ਜੀਪ ਹੈ ਜੀ। ਆਪ ਸਭ ਜੀ ਦਾ ਮੈਨੂੰ ਸਹਿਯੋਗ ਚਾਹੀਦਾ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।